ਕਾਹਨੂੰ ਚਲੀ ਗਈ ਪੇਕੇ? ਪਹਿਲਾਂ ਤਾਂ ਮੇਰੇ ਹੁੰਦਿਆਂ ਆਉਂਦੀ ਸੀ, ਉਦੋਂ ਤਾਂ ਕੁਝ ਬੋਲਦੀ ਨਹੀਂ ਸੀ। ਹੁਣ ਉਹਨੂੰ ਮੌਕਾ ਮਿਲ ਗਿਆ ਵੀ ਅੱਜ ਉਹਦੀ ਮਾਮੀ ਘਰੇ ਨਹੀਂ ਹੈਗੀ, ਵੀ ਅੱਜ ਜਿਹੜੀਆਂ ਲੂਤੀਆਂ ਲੱਗਦੀਆਂ ਨੇ ਮੈਂ ਲਾ ਲਾਂ।
ਹੈਗੀ ਤਾਂ ਭੈਣ ਜੀ ਇਹਨੂੰ ਚੱਕ ਹੀ ਆ ਉਹਨਾਂ ਦੀ। ਅੱਗੇ ਤੁਹਾਡੀਆਂ ਗੱਲਾਂ ਦਾ ਕਿੰਨਾ ਕੁ ਗੁੱਸਾ ਕਰਦੀ ਸੀ, ਦੋਨੇ ਜਾਣੀਆਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਸੀ। ਆ ਇੱਕ ਗੇੜਾ ਲਾ ਕੇ ਗਈ ਆ ਤੁਹਾਡੇ ਮਗਰੋਂ, ਤੁਹਾਡਾ ਦੋਵਾਂ ਦਾ ਪਿਆਰ ਹੀ ਖਤਮ ਕਰਤਾ, ਦੋਨਾਂ ਨੂੰ ਆਪਸ ਵਿੱਚ ਦੀ ਪਾੜਤਾ।
ਮੈਂ ਤਾਂ ਇਹਨਾਂ ਦਾ ਹਜੇ ਵੀ ਬਥੇਰਾ ਕਰਦੀ ਆ। ਮੁੰਡੇ ਨੇ ਮੈਨੂੰ ਕਿੰਨੀ ਵਾਰੀ ਬੁਲਾ ਲਿਆ ਵੀ ਆ ਜਾ ਮੰਮੀ ਬਾਹਰ, ਮੈਂ ਇੰਨਾ ਕਰਕੇ ਬਾਹਰ ਨਹੀਂ ਜਾਂਦੀ ਹੈਗੀ ਵੀ ਚੱਲ ਕੋਈ ਨਾ, ਵੀ ਇਹਨਾਂ ਦਾ ਕੌਣ ਹੈ ਉਰੇ, ਵੀ ਹੋਰ ਥੋੜੀਆਂ ਜਿਹੀਆਂ ਜ਼ਿੰਮੇਵਾਰੀਆਂ ਨਿਭਾ ਦਾਂ, ਫਿਰ ਦੇਖੂੰਗੀ।
ਤੁਹਾਡਾ ਤਾਂ ਭੈਣ ਜੀ ਕੋਈ ਕਸੂਰ ਨਹੀਂ, ਤੁਸੀਂ ਤਾਂ ਆਪਦੀ ਜਗ੍ਹਾ ਸਹੀ ਹੋ। ਕਸੂਰ ਤਾਂ ਸਾਰਾ ਲਵੀ ਦਾ ਹੈ, ਜਿਹੜੀ ਆਪਣੀ ਦੋਹਾਂ ਦੀ ਗੱਲ ਨਹੀਂ ਮੰਨਦੀ। ਐਵੇਂ ਭੂਆ ਪਿੱਛੇ ਲੱਗ ਕੇ ਨਾ ਆਪਦਾ ਘਰ ਖਰਾਬ ਕਰਦੀ ਹੈ। ਨਾਲੇ ਭੂਆ ਨੇ ਕੰਮ ਨਹੀਂ ਆਉਣਾ, ਕੰਮ ਤਾਂ ਉਹਨੂੰ ਤੁਸੀਂ ਆਉਣਾ ਹੈ।
ਇਹ ਤਾਂ ਹੈ ਭੈਣ ਜੀ। ਹੁਣ ਦੇਖੋ, ਸਿੰਮੀ ਨੂੰ ਸੰਧਾਰਾ ਦੇਣ ਜਾਣਾ ਹੈ, ਸਾਰੀ ਤਿਆਰੀ ਕਰੀ ਪਈ ਹੈ। ਹੁਣ ਘਰ 'ਚ ਇਹੋ ਜਿਹਾ ਮਾਹੌਲ ਹੈ, ਇਹੋ ਜਿਹਾ ਮਾਹੌਲ ਵੇਖ ਕੇ ਉੱਥੇ ਜਾਣ ਨੂੰ ਜੀ ਨਹੀਂ ਕਰਦਾ।
ਗੱਲ ਤਾਂ ਤੁਹਾਡੀ ਠੀਕ ਹੈ ਭੈਣ ਜੀ, ਜਦੋਂ ਘਰ 'ਚ ਟੈਨਸ਼ਨ ਹੋਵੇ ਨਾ, ਫਿਰ ਕਿਤੇ ਜਾਣ ਨੂੰ ਵੀ ਜੀ ਨਹੀਂ ਕਰਦਾ, ਪਰ ਜਾਣਾ ਤਾਂ ਪਊਗਾ ਹੀ। ਉਹ ਵੀ ਜਵਾਕੜੀ ਡੀਕਦੀ ਹੋਊ, ਪਹਿਲਾ ਸੰਧਾਰਾ ਹੈ ਉਹਦਾ। ਨਾਲੇ ਉਹਨੂੰ ਕੀ ਪਤਾ ਹੈ ਵੀ ਘਰ 'ਚ ਕੀ ਕੁਝ ਹੋ ਰਿਹਾ। ਜੇ ਤੁਸੀਂ 2-4 ਦਿਨ ਨਾ ਗਏ।